ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਬਾਈ ਕੋਲੇ ਗਾਂ ਆ ਗਈ ਬਾਈ ਤੋਕੜ, ਤੇ ਇੱਕ ਤਾਜੀ ਸੂਈ ਮੱਝ ਆ ਗਈ, ਤੇ ਇੱਕ ਤੋਕੜ ਗੱਭਣ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਆਪਾਂ ਬਾਈ ਵੀਡੀਓ ਬਣਾ ਰਹੇ ਆ, ਫਾਰਮ ਚੋਂ ਬਣਾ ਰਹੇ ਆ, ਬਾਈ ਕੋਲੇ ਸਾਰੀ ਚੰਗੀ ਬਰੀਡ ਆ, ਵਧੀਆ ਬਰੀਡ ਤੇ ਬਾਈ ਕੰਮ ਕਰਦਾਗਾ, ਤੇ ਮੰਨ ਕੇ ਚੱਲੋ ਵੀ ਸ਼ੌਂਕੀਏ ਤੌਰ ਤੇ ਪਸ਼ੂ ਰੱਖਦਾ ਚੰਗੇ ਜੇ। ਤੇ ਆਜੋ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਜੀ ਫਾਰਮ ਫਿਰ?
ਵਧੀਆ ਚੱਲਦਾ ਜੀ, ਬਸ ਆਪਾਂ ਸ਼ੌਕ ਨਹੀਂ ਰੱਖੇ ਵੇ, ਘੋੜੀਆਂ ਦਾ ਕੰਮ ਵੱਧ ਆਪਣਾ। ਘੋੜੀਆਂ ਹੁਣ ਫੇਰ ਦੋ ਲੰਗਾਂ ਆਉਣਾ, ਉਹਦਾ ਕਰਕੇ ਪਸ਼ੂ ਥੋੜ੍ਹੇ ਜਿਹੇ ਘਟਾਉਣੇ ਆ, ਘੋੜੀਆਂ ਵਧਾਉਣੀਆਂ।
ਠੀਕ ਹੈ ਜੀ। ਠੀਕ ਆ। ਨਾਮ ਤੇ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਰੁਪਿੰਦਰ ਸਿੰਘ ਜੀ, ਰੂਪੀ ਮੈਂਬਰ ਬੋਲਦੇ ਛੰਨਾ ਤੋਂ,
ਹੂੰ, ਠੀਕ ਆ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਨੇੜੇ ਭਦੌੜ,
ਠੀਕ ਆ। ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ?
Barnala ਜੀ, ਤਪਾ ਜੀ, ਭਾਈ ਰੂਪਾ ਜੀ, ਨੈਣੇਵਾਲ, ਭਦੌੜ, ਜੰਗੀਆਂ ਨੇ ਬੱਸ ਸੈਂਟਰ 'ਚ ਹੀ ਹੈ।
ਤਹਿਸੀਲ ਵੀ ਤਪਾ, ਤੇ ਹੋਰ ਨੇੜੇ ਪਿੰਡ ਆਪਣੇ? ਹੂੰ, ਇਹ ਪਿੰਡ ਆਪਾਂ ਨੂੰ ਨੇੜੇ ਰਹਿੰਦਾ।
ਹਾਂਜੀ, ਨੜਿਨਵੇਂ ਇੱਕ ਸਤਵੰਜਾ ਉਣੰਜਾ ਦੋ ਸੌ ਬਾਹਠ।
ਕੰਟੈਕਟ ਨੰਬਰ ਬੋਲ ਦਿਓ ਜੀ। ਹੂੰ, ਇਹ ਬਾਈ ਜੀ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ ਪੰਜ ਮਹੀਨੇ ਸੂਈ ਨੂੰ ਜੀ, ਤੇ ਇਹਨੂੰ ਅੱਜ ਅਠਾਈ ਦਿਨ ਹੋ ਗਏ, ਗਿਰਦਾ ਟੀਕਾ ਲਵਾਇਆ ਹੋਇਆ ਇਹਦੇ।
ਠੀਕ ਆ। ਠੀਕ ਆ, ਗਿਰਦਾ ਆਪ ਇਹ ਸਾਹੀਵਾਲ ਚ ਆ ਗਈ ਜੀ।
ਹਾਂਜੀ, ਇਹ ਆਪ ਸਾਹੀਵਾਲ ਚ ਆ ਗਈ। ਇਹਨੇ ਪੀਕ ਲੈਵਲ ਤੇ ਸੋਲਾਂ ਕੁ ਲੀਟਰ ਦੁੱਧ ਦਿੱਤਾ, ਹੁਣ ਦਸ ਤੋਂ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਆ।
ਠੀਕ ਹੈ ਜੀ। ਠੀਕ ਆ, ਉਹ ਸਾਊ ਸੀਲ ਆ ਵਧੀਆ।
ਪੂਰੀ ਸਾਊ ਸੀਲ ਆ, ਤੁਹਾਨੂੰ ਚੋ ਕੇ ਦਿਖਾਵਾਂਗੇ ਇਹ।
ਠੀਕ ਆ।
ਤੇ ਦੁੱਧ ਵੀ ਥੋੜ੍ਹਾ ਜਿਹਾ ਵੱਧ ਹੀ ਸੀ ਇਹਦਾ, ਤੇ ਘਟੀ ਤਾਂ ਆ ਗਈ, ਇਹ ਨਾ ਲੇਟੀ ਬੰਦ ਕਰਤੀ ਸੀ ਜਦੋਂ ਟੀਕਾ ਭਰਾ ਦਾ।
ਠੀਕ ਹੈ ਜੀ।
ਲੇਟੀ ਬੰਦ ਕਰਨੇ ਥੋੜ੍ਹਾ ਜਿਹਾ ਫਰਕ ਪੈ ਗਿਆ, ਲੇਟੀ ਨੂੰ ਮੱਧ ਬਣਦੀ ਆ।
ਠੀਕ ਹੈ। ਬਾਕੀ ਬਾਈ ਸਾਊ ਸੀਲ ਫੁੱਲ ਆ, ਲੇਵੇ ਦੀ ਫਿਟਿੰਗ ਚੈੱਕ ਕਰੋ, ਬੜੀ ਕਮਾਲ ਆ। ਥਣ ਬਹੁਤ ਚੰਗਾ ਲੱਗਾ ਵਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਪਿਆ, ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਾਕੀ ਲੇਵਾ ਚੈੱਕ ਕਰੋ, ਬਹੁਤ ਕਮਾਲ ਦਾ ਹਵਾਨਾ ਕਰਮ ਵਾਲੀ ਦਾ। ਜੇ ਗੱਲ ਕਰੀਏ, ਬਰੀਡ ਆ ਗਈ ਗਰਮੀਆਂ ਦਾ ਬਾਈ ਤੋਹਫਾ ਕਿ ਨਹੀਂ ਬਾਈ?
ਹਾਂਜੀ ਹਾਂਜੀ, ਆਪਾਂ ਘਰੇ ਹੀ ਵਰਤਦੇ ਹਾਂ ਇਹਦਾ, ਛੇ ਪੰਜ ਛੇ ਦੋ ਛੇ ਪੰਜ ਫੈਟ ਤੇ ਆਊ, ਆਪਾਂ ਦੁੱਧ ਘਰੇ ਵਰਤਦੇ ਹਾਂ ਇਹਦਾ।
ਗਰਮੀ ਇੰਨੀ ਚੰਗੀ ਫੈਟ ਆਉਂਦੀ ਹੈ ਇਹਦੀ।
ਹਾਂ, ਇਹਦੀ ਇੰਨੀ ਚੰਗੀ ਫੈਟ ਆਉਂਦੀ ਆ।
ਠੀਕ ਹੈ ਜੀ, ਖੋਲ ਦੇ ਬਾਈ।
ਆਪਣੀ ਉਹ ਦੂਜੀ ਬੱਚੀ ਸੂਪੀ ਸਾਹੀਵਾਲ, ਇਹਦਾ ਕਰਕੇ ਵੇਚਦੇ ਇਹਨੂੰ ਫੁੱਲ।
ਠੀਕ ਆ, ਖੋਲ ਦੋ ਬਾਈ, ਮਾੜੀ ਜੀ ਤੋਰ ਦੋ ਖੋਲ ਕੇ। ਕੱਦ ਬਾਈ ਬਹੁਤ ਚੰਗਾ, ਬਰੀਡ ਇੱਕ ਨੰਬਰ ਆ ਗਈ, ਕਿਉਂਕਿ ਜਿਹੀ ਜੀ ਮੱਝ ਰੱਖ ਲਈ, ਜਿਹੀ ਜੀ ਘਰੇ ਰੱਖ ਲਈ ਕਿ ਨਹੀਂ ਜੀ?
ਹਾਂਜੀ, ਉਹੀ ਹਾਂਜੀ,
ਕਿਉਂਕਿ ਦੁੱਧ ਵੀ ਜਿਹੜਾ ਚੰਗਾ ਹੋਊਗਾ, ਗਾੜਾ ਹੋਊਗਾ, ਫੈਟ ਵਾਲਾ। ਬਾਈ ਨੇ ਜਿਵੇਂ ਦੱਸਿਆ, ਕਹਿੰਦਾ ਦੁੱਧ ਪਾਉਂਦੀ ਰਹੀ ਆ, ਬਹੁਤ ਚੰਗਾ ਦੁੱਧ ਆ। ਤੇ ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦਾ। ਚਵਾਈ ਕਿਵੇਂ ਲੱਗੀ ਹੈ ਜੀ ਦੀ?
ਬਹੁਤ ਚੰਗੀ। ਤੁਹਾਨੂੰ ਹੁਣੀ ਚੋ ਦਿੰਦੇ ਆ, ਪਹਿਲੇ ਨਾਲ ਹੀ ਧਾਰਾਂ ਮਾਰ ਦਿੰਦੇ ਆ।
ਠੀਕ ਆ, ਤੋਰ ਦੇ ਤੋਰ ਦੇ ਬਾਈ ਲੰਮੀ ਪਾ। ਬਾਕੀ ਪਲੀ ਵੀ ਬਹੁਤ ਆ, ਟੀਕਾ ਲੱਗੇ ਨੂੰ ਵੀ ਬਾਈ ਨੇ ਦੱਸਿਆ, ਬਾਈ ਕਹਿੰਦਾ ਅਠਾਈ ਦਿਨ ਹੋ ਗਏ ਅੱਜ ਟੀਕਾ ਲੱਗੇ ਨੂੰ। ਬਾਕੀ ਹਜੇ ਬਾਈ ਖਾਲੀ ਵਾਲਾ ਮੁੱਲ ਹੀ ਹੋਊ ਫਿਰ।
ਮੁੱਲ ਖਾਲੀ ਵਾਲੀ ਹੋਊ ਫਿਰ ਹਨਾ?
ਹਾਂ, ਮੁੱਲ ਖਾਲੀਆਂ ਵਾਲਾ ਹੋਊ ਜੀ, ਕਿਉਂਕਿ ਆਪਾਂ ਅਠਾਈ ਦਿਨ ਹੋ ਗਿਆ ਗਿਰ ਦਾ ਟੀਕਾ ਭਰਾਇਆ, ਵਧਗਾ ਅੱਗੇ ਟੀਕਾ ਭਰਾਇਆ।
ਠੀਕ ਆ, ਠੀਕ ਆ ਬਾਈ। ਤੇ ਮੁੱਲ ਇਹਦਾ ਫਿਰ ਕੀ ਰਹੂ ਬਾਈ ਦੇਣ ਲੈਣ?
ਮੁੱਲ ਇਹਦਾ ਸੰਤਾਲੀ ਹਜ਼ਾਰ ਲੈਣ ਦੇਣਾ ਜੀ। ਹਾਂ, ਉਹਦੇ 'ਚ ਮਾਨ ਤਾਨ ਜ਼ਰੂਰ ਕਰਾਂਗੇ ਜਿਹੜਾ ਵੀਡੀਓ ਦੇਖ ਕੇ ਆਊ ਤੁਹਾਡੀ।
ਸੰਤਾਲੀ ਹਜ਼ਾਰ ਰੁਪਈਆ। ਠੀਕ ਆ, ਦੇਣ ਲੈਣ ਮੁੱਲ ਬਾਈ ਕਹਿੰਦੇ ਸੰਤਾਲੀ ਹਜ਼ਾਰ ਰੁਪਈਆ। ਬਾਕੀ ਆਏ ਗਏ ਦਾ ਬਾਈ ਥੋੜਾ ਘਣਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਬਾਈ ਆਪਾਂ ਕੁਛ ਕੁ ਤੁਹਾਨੂੰ ਦਿਖਾਵਾਂਗੇ ਕਿਉਂਕਿ ਵੀਡੀਓ ਥੋੜੀ ਜ਼ਿਆਦਾ ਲੰਮੀ ਵੀ ਹੋ ਜਾਊਗੀ। ਕੁਛ ਆਪਾਂ ਤਾਂ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਕੁ ਠੰਡੀ ਸੀਲ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂ ਹਾਂ
ਹਾਂ, ਚੋਮੋਗੇ ਬਾਈ? ਲੈ ਬਾਈ ਠੰਡੀ ਸੀਲ ਦੇਖੋ, ਠੰਡੀ ਸੀਲ ਬਹੁਤ ਆ ਜੀ ਹਨਾ।
ਹਾਂ, ਪੀੜੀ ਫੱਟੀ ਲਿਆਈ ਚਾਹੇ ਬੈਠਣਾ ਚਲਾ ਹੀ ਬਹਿ ਜਾਣਾ, ਕੋਈ ਗੱਲ ਨਹੀਂ।
ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰੋ ਯਾਰ। ਤੇ ਬੱਚਾ ਜੀ ਇਹਦਾ ਇਹ ਬੱਸਾ ਗਾ?
ਬੱਚਾ ਹੈਗਾ ਜੀ ਮਗਰ। ਹਾਂ,
ਠੀਕ ਆ। ਬਾਕੀ ਬਾਈ ਸਾਊ ਸੀਲ ਚੈੱਕ ਕਰੋ, ਮੌਜ ਨਾਲ ਖੜੀ ਆ। ਤੇ ਚਵਾਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਵੀ ਕਰਮਾਂ ਨੂੰ ਕਹੀ ਜੀ ਚਵਾਈ ਲੱਗੀ ਆ। ਪਹਿਲਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਕੁਆਲਿਟੀ ਆ ਥਣਾਂ ਦੀ, ਬਹੁਤ ਚੰਗੀ ਤੇ ਪੂਰੀ ਵਿੱਥੀ ਤੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਡਰਨਾ ਡਰਨਾ ਦਾ ਕਰਮਾਂ ਨੇ ਜਮਾ ਨਹੀਂ ਬਾਈ, ਜਿੱਧਰ ਦੀ ਮਰਜ਼ੀ ਆ ਕੇ ਉਹ ਕਰੀ ਚਲੋ। ਲੈ ਚੈੱਕ ਕਰੋ,
ਪਾਣੀ ਦੂਰ ਡੋਲ ਦੇ ਪੁੱਤ।
ਲੈ ਬਾਈ ਬਾਈ ਮੈਂ ਕਹਿਣਾ ਚਵਾਈ ਵੀ ਬਾਹਲੀ ਚੰਗੀ ਲੱਗੀ ਆ ਹਨਾ। ਕਿਆ ਬਾਤ ਆ ਬਾਈ, ਇੱਕ ਦੀ ਮੋਟਰ ਵਾਲੀ ਚਵਾਈ ਲੱਗੀ ਆ ਕਰਮਾਂ ਨੂੰ, ਬਹੁਤ ਚੰਗੀ ਚਵਾਈ ਆ, ਲੈ ਚੈੱਕ ਕਰ ਸਕਦੇ ਹੋ।
ਐ ਨੀ ਡਾਕਟਰ ਲੈ ਉੱਠ, ਮੈਂ ਉਹ ਕੱਢਦਾ ਪਿਆ, ਬੰਦਾ ਬਦਲੀ ਜਾਵੇ। ਉੱਠੀ ਤੁਹਾਨੂੰ ਉੱਠੀ
ਲੈ ਬਾਈ ਬਾਈ ਖੁਦ ਵੀ ਥੱਲੇ ਬਹਿ ਗਿਆ ਕਰਮਾਂ ਨੂੰ, ਕੋਈ ਚੱਕਰ ਹੀ ਨਹੀਂ। ਲੈ ਚਵਾਈ ਚੈੱਕ ਕਰੋ ਬਾਈ, ਗੰਨੇ ਵਰਗੀ ਮੋਟੀ ਮੋਟੀ ਚਵਾਈ ਆ। ਮੈਂ ਕਹਿਣਾ ਇਹ ਜੀ ਲਵਾਉਣ ਵਾਲਾ ਕੰਮ ਆ।
ਮਹਾ ਜੀ ਲਵਾਉਣ ਵਾਲਾ ਕੰਮ ਹੈ ਜੀ।
ਹੂੰ, ਸਹੀ ਗੱਲ ਆ, ਜੀ ਲਵਾਉਣ ਵਾਲਾ ਕੰਮ ਆ। ਚਵਾਈ ਚੈੱਕ ਕਰੋ ਬਾਈ, ਮੋਟੀ ਮੋਟੀ ਚਵਾਈ ਹੈਗੀ, ਸਾਊ ਸੀਲ ਬਾਈ ਫੁੱਲ ਆ, ਕੋਈ ਚੱਕਰ ਹੀ ਨਹੀਂ ਬਾਈ। ਜਿਵੇਂ ਬੰਦਾ ਬਦਲ ਕੇ ਬਹਿ ਗਿਆ, ਇਹ ਨਹੀਂ ਹੈਗਾ ਵੀ ਲੱਤ ਸੜ ਕਰੂ ਕਿ ਨਹੀਂ ਬਾਈ।
ਹਾਂਜੀ, ਆਪਾਂ ਝੋਟੀ ਦਿਖਾ ਦਿੰਦੇ ਹਾਂ, ਉਹਨੇ ਕੋਈ ਖਾਲੀ ਕਰ ਦੂ, ਪਿੱਛੋਂ ਦੁੱਧ ਵੀ ਦਿਖਾ ਦਿਆਂਗੇ ਇਹਦਾ, ਠੀਕ ਹੈ ਨਾ।
ਹੂੰ, ਕਿਆ ਬਾਤ ਆ ਬਾਈ।
ਮੈਂ ਸਾਰੇ ਥਾਂ
ਹੂੰ, ਸਹੀ ਗੱਲ ਆ, ਓਕੇ ਆ ਬਾਈ। ਕਿਆ ਬਾਤ ਆ। ਲੈ ਮੈਂ ਕਹਿਣਾ ਬਾਈ ਸੱਲ ਸੱਲ ਕਰਦੀ ਆਉਂਦੀ ਆ ਬਾਲਟੀ।
ਆਉਂਦੀ ਆ ਨਾ ਬਾਲਟੀ ਤਾਂ ਨੂੰ। ਮੈਂ ਤੁਹਾਨੂੰ ਅਸੀਂ ਮੈਂ ਝੋਟੀ ਦਿਖਾ ਦਿੰਦੇ ਹਾਂ।
ਆ ਜਾਓ ਬਾਈ।
ਐ ਉੱਠ ਗਿਆ ਦੇਖ ਬੰਦਾ ਫੇਰ ਬਦਲਦਾ।
ਲੈ ਬੰਦਾ ਬਾਈ ਫੇਰ ਬਦਲਦਾ, ਕਰਮਾਂ ਨੂੰ ਕੋਈ ਚੱਕਰ ਹੀ ਨਹੀਂ ਹੈਗਾ, ਇੰਨੀ ਕੁ ਠੰਡੀ ਸੀਲ ਆ।
ਆ ਜਾਓ ਝੋਟੀ ਤੇ।
ਅੱਗੇ ਬਾਈ ਆ ਦੋ ਨੰਬਰ।
ਇਹ ਝੋਟੀ ਆ, ਇਹਨੂੰ ਹੋ ਗਿਆ ਅੱਜ ਦਸ ਤੋਂ ਗਿਆਰਾਂ ਗਿਆਰਾਂ ਦਿਨ ਹੋ ਗਏ ਸੂਈ ਨੂੰ, ਹਜੇ ਮੈਲੇ ਲੱਗਣਾ ਇਹਨੇ।
ਠੀਕ ਆ, ਠੀਕ ਆ।
ਤੇ ਮਗਰ ਕੱਟੀ ਇਹਦੇ।
ਤੇ ਕਿੰਨਾ ਹੁਣ ਦੁੱਧ ਕਹਿ ਲਈਏ ਜਾਂ
ਦੁੱਧ ਗਿਆਰਾਂ ਤੋਂ ਬਾਰਾਂ ਲੀਟਰ ਨੈਟ ਤਿਆਰ ਆ।
ਤੇ ਕਿੰਨਾ ਦੇ ਦਿੰਦੀ ਹੈ ਜੀ?
ਇਹ ਪੰਦਰਾਂ ਲੀਟਰ ਦੀ ਉਮੀਦ ਆ ਸਾਨੂੰ, ਜਿਵੇਂ ਘਰ ਕੁਰ ਚੱਲੇ ਹੋਏ ਕੱਢੂਗੀ ਇਹ ਪੰਦਰਾਂ ਦੀ ਪੂਰੀ ਉਮੀਦ ਆ।
ਠੀਕ ਆ ਬਾਈ,
ਠੰਡੀ ਠੰਡੀ ਸੀਲ ਆ ਪੂਰੀ।
ਠੀਕ ਆ ਬਾਈ। ਤੇ ਬੱਚਾ ਬਾਈ ਕੀ ਆ ਇਹਦੇ ਮਗਰ?
ਕੱਟੀ ਆਈ ਆ ਪਿੱਛੇ ਖੜੀ।
ਬੱਚਾ ਆ ਗਿਆ ਬਾਈ ਮਗਰ ਕੱਟੀ। ਕੱਟੀ ਦੀ ਕੁਆਲਿਟੀ ਚੈੱਕ ਕਰੋ, ਕੱਟੀ ਬੜੀ ਚੰਗੀ ਦਿੱਤੀ ਆ ਕਰਮਾਂ ਨੇ। ਸਿੰਗਾਂ ਦੀ ਕੁਆਲਿਟੀ ਬੜੀ ਚੰਗੀ ਆ ਬਾਈ। ਫੇਸ ਜੇ ਗੱਲ ਕਰੀਏ ਕਰਮ ਵਾਲੀ ਦਾ ਬਹੁਤ ਪਿਆਰਾ ਗਾ, ਸਮੀ ਪਲੀ ਚੰਗੀ ਹੈਗੀ। ਤੇ ਬਾਕੀ ਲੇਵਾ ਆਪਾਂ ਤੁਹਾਨੂੰ ਚੈੱਕ ਕਰਵਾਉਣਾ, ਲੇਵੇ ਦੀ ਫਿਟਿੰਗ ਬੜੀ ਕਮਾਲ ਆ, ਬਹੁਤ ਸੋਹਣਾ ਹਵਾਨਾ ਗਾ, ਗਾਵਾਂ ਵਰਗਾ ਲੇਵਾ ਜੀ ਕਰਮ ਵਾਲੀ ਦਾ ਹਨਾ।
ਕੋਈ ਦੇਖੋ ਇਹਦਾ ਕੋਈ ਉਹ ਨਹੀਂ ਤਾਂ ਕੱਲ ਵੀ ਸਾਢੇ ਛੇ ਪੌਣੇ ਸੱਤ ਹੀ ਕੱਢੀ ਆ ਸ਼ਾਮ ਨੂੰ ਅਸੀਂ ਇਹ।
ਠੀਕ ਆ ਜੀ।
ਮੇਨ ਗੱਲ ਨਾ ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰੋ, ਇੱਕ ਨੰਬਰ ਥਣ ਲੱਗਾ ਵਾ, ਬਹੁਤ ਸੋਹਣਾ, ਚਾਰੇ ਥਣ ਨਾ ਨਿਖੜਵੇਂ ਤੇ ਪੂਰੇ ਗੈਪ ਤੇ ਲੱਗੇ ਵੇ ਆ। ਮੇਨ ਗੱਲ ਕਿਸੇ ਪੱਖ ਤੋਂ ਕਮੀ ਨਹੀਂ ਹੈਗੀ। ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰੋ, ਇੱਕ ਨੰਬਰ ਥਣਾਂ ਦੀ ਕੁਆਲਿਟੀ ਆ।
ਉਹ ਕੱਲ ਲਿਆਈ ਇਹਦਾ ਕੱਲ।
ਚੌੜੇ ਢਾਂਚੇ 'ਚ ਆ ਜਾਂਦੀ ਆ, ਚੰਗੀ ਆ, ਪਲੀ ਸਮੀ ਬਾਈ ਫੁੱਲ ਆ ਗਈ ਜੇ ਗੱਲ ਕਰੀਏ।
ਡਾਕਟਰ ਨਾੜਾਂ ਨੂੜਾਂ ਦਿਖਾਈ ਇਹਦੀਆਂ ਲੇਵੇ ਦੀਆਂ।
ਤੇ ਬਾਈ ਜੀ ਬੱਚੇ ਦਾ ਤਾਂ ਨਹੀਂ ਸੀਮਨ ਬਾਰੇ ਪਤਾ ਕਿਹੜੇ ਦਾ?
ਇਹਦੇ ਬੱਚੇ ਦਾ ਨਹੀਂ ਪਤਾ ਜੀ। ਇਹ ਇਹ ਆਪਣਾ ਗੱਭਣ ਲਈ ਸੀਗੀ ਪਹਿਲਾਂ, ਤੋਕੜ ਗੱਭਣ ਆਈ ਸੀ ਆਪਣੇ ਕੋਲ ਇਹ, ਵੀ ਆਪਾਂ ਨੂੰ ਬੱਚੇ ਦੇ ਪਿੱਛੇ ਕੀ ਪਈ ਆਇਆ ਇਹਦੇ।
ਠੀਕ ਆ, ਠੀਕ ਆ ਜੀ, ਠੀਕ ਆ। ਤੋਕੜ ਗੱਭਣ ਬਾਈ ਕਹਿੰਦੇ ਆਪਾਂ ਲਈ ਸੀਗੀ ਉਦੋਂ। ਤੇ ਮੰਨ ਕੇ ਚੱਲੋ ਆ ਚੈੱਕ ਕਰ ਸਕਦੇ ਆ ਬਾਈ, ਨਾੜਾਂ ਨੂੜਾਂ ਹਵਾਨੇ ਤੇ ਫੁੱਲ ਚੰਗੀਆਂ। ਲੇਵਾ ਜਿਹੜਾ ਬਾਈ ਬਹੁਤ ਸੋਹਣਾ ਹੈਗਾ, ਫੀਟਿੰਗ ਵਾਲਾ ਲੇਵਾ, ਇਹ ਨਹੀਂ ਹੈਗਾ ਵੀ ਟੁੱਟਵਾਂ ਜਿਹਾ ਹਵਾਨਾ ਗਾ। ਬਾਕੀ ਥਣਾਂ ਦੀ ਕੁਆਲਿਟੀ ਇੱਕ ਨੰਬਰ ਆ, ਚਾਰੇ ਥਣ ਇੱਕੋ ਜਿਹੇ।
ਪੈਰ ਵੀ ਨਹੀਂ ਚੱਕਦੀ ਡਾਕਟਰ ਜੀ, ਹਿਲਾਉਣਾ ਬੰਦਾ ਨੂੰ ਧੱਕ ਹੀ ਹਿਲਾਉਣੀ ਪੈਂਦੀ ਆ, ਇਹ ਨਹੀਂ ਵੀ ਡਰੀ ਜਾਊ।
ਠੀਕ ਆ, ਇੰਨੀ ਠੰਡੀ ਸੀਲਾ ਬਾਈ ਕਹਿੰਦਾ ਬਾਈ ਧੱਕ ਕੇ ਲਾਉਣੀ ਪੈਂਦੀ ਆ, ਇਹ ਨਹੀਂ ਹੈਗਾ ਵੀ ਕਰਮ ਵਾਲੀ ਆਪ ਪਾਸੇ ਹੋ ਜੂ ਕਿ ਨਹੀਂ ਬਾਈ।
ਹਾਂਜੀ, ਜਮੀ ਬਿਲਕੁਲ ਨਹੀਂ।
ਹੂੰ, ਤੇ ਇਹਦਾ ਬਾਈ ਮੁੱਲ ਕੀ ਰਹੂ ਫਿਰ?
ਨੋ ਗਾਂਗਾਂ ਵਾਲਾ ਕੰਮ ਆ ਡਾਕਟਰ ਲੈ ਜਮਾ ਨਾ।
ਕਿਆ ਬਾਤ ਆ ਬਾਈ, ਸਹੀ ਗੱਲ ਆ, ਜਮਾਂ ਗਾਵਾਂ ਵਰਗੀ ਆ ਹਨਾ, ਇੱਕ ਨੰਬਰ।
ਇਹਦਾ ਲੈਣ ਦੇਣ ਇੱਕ ਲੱਖ ਬੱਤੀ ਹਜ਼ਾਰ ਆ ਡਾਕਟਰ, ਬਾਹਲਾ ਨੇ ਆਪਾਂ ਜੇ ਮੰਗਣ ਨੂੰ ਇਹਦਾ ਰੂੜ ਵੀ ਮੰਗ ਲੈਂਦੇ ਵੀ ਇੱਕ ਲੱਖ ਬੱਤੀ ਹਜ਼ਾਰ ਲੈਣ ਦੇਣ ਇਹਦਾ।
ਇੱਕ ਹੂੰ ਇੱਕ ਲੱਖ ਬੱਤੀ ਹਜ਼ਾਰ ਰੁਪਇਆ ਬਾਈ ਕਹਿੰਦੇ ਬਾਈ ਬਸ ਲੈਣ ਦੇਣੀ ਆ, ਥੋੜਾ ਘਣਾ ਹੈਗਾ ਇਹਦਾ ਮਾਨਤਾਨ ਹੋ ਜੂ।
ਆਓ ਮਾਨਤਾਨ ਕਰਾਂਗੇ ਜੀ।
ਠੀਕ ਆ, ਸੂਈ ਸਵਾਈ ਆ ਬਾਈ, ਬੱਚਾ ਮਗਰ ਆ ਗਿਆ ਕਰਮ ਵਾਲੀ ਦੇ ਕੱਟੀ। ਤੇ ਅੱਗੇ ਬਾਈ ਤੁਹਾਨੂੰ ਦਿਖਾਉਣਾ ਤਿੰਨ ਨੰਬਰ ਤੇ ਤੋਕੜ ਗੱਭਣ ਆ ਗਈ ਬਾਈ ਜੀ, ਕਿੰਨੇ ਟਾਈਮ ਦੀ ਚੈੱਕ ਪਾਸ ਹੈ?
ਇਹ ਤੋਕੜ ਗੱਭਣ ਜੀ। ਇਹ ਅੱਠਵਾਂ ਮਹੀਨਾ ਨੂੰ ਕੱਲ ਸ਼ੁਰੂ ਹੋ ਗਿਆ ਜੀ, ਸੱਤ ਮਹੀਨੇ ਕੰਪਲੀਟ ਕਰ ਗਈ।
ਠੀਕ ਆ, ਅੱਠਵਾਂ ਮਹੀਨਾ ਕੱਲ ਹੋ ਗਿਆ ਮਤਲਬ ਕਿ ਸ਼ੁਰੂ। ਕਿੰਨਾ ਦੁੱਧ ਆ ਜੀ ਹੁਣ ਇਹਦੇ ਥੱਲੇ?
ਇਹ ਹੁਣ ਇਹ ਥੱਲੇ ਪੰਜ ਕਿਲੋ ਦੁੱਧ ਆ ਡਾਕਟਰ, ਦੋਨੇ ਟਾਈਮ ਕੱਟੇ ਤੇ ਖੁਸ਼ ਹੋ ਕੇ ਮਿਲਦੀ ਆ, ਵੀ ਕੋਈ ਚਾਟ ਨਹੀਂ, ਕੋਈ ਕੁਛ ਨਹੀਂ।
ਹੂੰ ਠੀਕ ਆ, ਮਤਲਬ ਠੀਕ ਆ, ਮਤਲਬ ਨਾ ਚਾੜ ਪਾਉਣ ਦੀ ਲੋੜ ਆ, ਬਸ ਇਕੱਲਾ ਕੱਟਾ ਛੱਡ ਕੇ ਬਹਿ ਜਾਓ।
ਕੱਟ ਹਾਂ ਕੱਟਾ ਬਸ ਮੂਹਰੇ ਬੰਨੋ ਤੇ ਬਹਿ ਜਾਓ।
ਠੀਕ ਆ, ਤੇ ਖੋਲ ਕੇ ਤੋਰੋਂਗੇ ਕਾਈ ਦਿਖਾ ਦਈਏ ਜੀ?
ਤੋੜ ਦਿੰਦੇ। ਅਠਾਰਾਂ ਕਿਲੋ ਦੁੱਧ ਕੱਢਦੀ ਆ ਪੀਕ ਲੈਵਲ ਤੇ।
ਪੀਕ ਲੈਵਲ ਦੁੱਧ ਬਾਈ ਕਹਿੰਦੇ ਅਠਾਰਾਂ ਲੀਟਰ ਦਾ ਹੈਗਾ। ਤੇ ਚਵਾਈ ਕਿਵੇਂ ਲੱਗੀ ਹੈ ਜੀ ਪਹਿਲਾਂ ਮੈਂ ਦੱਸ।
ਹੁਣ ਅਸੀਂ ਨਾ ਚੁਆਈ ਪੋਲੀ ਜਮਾ ਗਾਂਗਾਂ ਵਰਗੀ ਫੋਕੀ,
ਠੀਕ ਆ, ਗਾਂ ਵਰਗੀ ਪੋਲੀ ਚਵਾਈ। ਬਾਕੀ ਪਲੀ ਪੁਲੀ ਵੀ ਦੇਖੋ ਬਾਈ, ਬੈੱਡ ਮੈਂ ਕਹਿੰਦਾ ਗੱਲ ਕਰਨ ਨੂੰ ਜੇ ਗੱਲ ਕਰੀਏ ਬਹੁਤ ਚੌੜੇ ਸਰੀਰਕ ਢਾਂਚੇ ਚ ਆ ਜਾਂਦੀ ਆ, ਹਵਾਨਾ ਬਹੁਤ ਚੰਗਾ ਗਾ।
ਬਟਨਾਂ ਵਾਲਾ ਬਟਨ ਲੱਗੇ ਹੋਏ ਦੇਖ ਡਾਕਟਰ ਇਹਦੇ ਲੇਵੇ ਤੇ।
ਹੂੰ, ਕਿਆ ਬਾਤ ਆ ਬਾਈ, ਬਹੁਤ
ਇਹ ਹੁਣ ਚੋਈ ਵੀ ਆ ਡਾਕਟਰ, ਖਾਲੀ ਕੀਤੀ ਵੀ ਆ।
ਠੀਕ ਆ। ਤੇ ਹਵਾਨਾ ਮੈਂ ਕਹਿਣਾ ਬਾਈ ਬੜਾ ਸੋਹਣਾ ਹਜੇ ਵੀ ਦਿਖਾਈ ਜਾਂਦੀ ਆ ਹਨਾ।
ਹਾਂ ਖਾਲੀ ਆ ਹੁਣ ਇਹ।
ਠੀਕ ਆ, ਬਾਈ ਕਹਿੰਦੇ ਬਾਈ ਚਵਾਈ ਹੋਈ ਵੀ ਆ, ਖਾਲੀ ਆ ਜਮਾ। ਤੇ ਚੜਾਈ ਚੜੂਈ ਚੈੱਕ ਕਰੋ, ਕੱਦ ਕਿੰਨਾ ਹੋਊਗਾ ਜੀ?
ਕਹਦਾ ਮੈਂ ਮੇਰਾ ਪੰਜ ਫੁੱਟ ਦਸ ਇੰਚ ਆ, ਤੁਸੀਂ ਹਿਸਾਬ ਲਾ ਲਓ।
ਬਸ ਮੈਂ ਕਹਿਣਾ ਵੀ ਹੋਊਗੀ ਘੱਟੋ ਘੱਟ ਪੰਜ ਫੁੱਟ, ਪੰਜ ਪੰਜ ਇੰਚ ਹੋਊ ਹਨਾ।
ਹਾਂਜੀ,
ਕਿਆ ਬਾਤ ਆ। ਤੇ ਥਣਾਂ ਦੀ ਬਾਈ ਕੁਆਲਿਟੀ ਚੈੱਕ ਕਰੋ।
ਬਟਨ ਬੁਟਨ ਲੱਗੇ ਹੋਏ ਦੇਖੋ। ਹਰਿਆਣੇ ਤੋਂ ਤੋਕੜਾਂ ਗੱਭਣੀ ਲਿਆਂਦੀ ਸੀ ਇਹ।
ਹੂੰ ਠੀਕ ਆ,
ਮੂੰਹ ਆਇਆ ਵੀ ਉਹ ਕੱਟੀ ਆ ਪਹਿਲੇ ਸੂਏ ਦੀ, ਐਤਕੀ ਕੱਟਾ ਇਹਨੂੰ ਹੋ ਗਿਆ, ਐਤਕੀ ਤੀਜੇ ਸੂਏ ਦੀ ਖਾਤਰ ਗੱਭਣਾ ਇਹ।
ਠੀਕ ਆ। ਹਰਿਆਣੇ ਦੀ ਆ ਬਾਈ, ਤੀਜੇ ਸੂਏ ਨੂੰ ਹੁਣ ਗੱਭਣ ਆ ਮੰਨ ਕੇ ਚੱਲੋ। ਬਾਕੀ
ਡਾਕਟਰ ਉਹ ਗਾਂ ਦਾ ਦੁੱਧ ਦਿਖਾ ਦਿਓ।
ਗਾਂ ਦਾ ਦੁੱਧ ਵੀ ਬਾਈ ਆਪਾਂ ਦਿਖਾ ਦਿੰਨੇ ਆ। ਤੇ ਬਾਈ ਇਹਦਾ ਫਿਰ ਅੱਜ ਮੁੱਲ ਕੀ ਰਹੂਗਾ?
ਇਹਦਾ ਡਾਕਟਰ ਮੁੱਲ ਫੋਨ ਤੇ ਕਰ ਲਾਂਗੇ।
ਠੀਕ ਆ।
ਆਹ ਕੱਟਾ ਖੜਾ ਦਾ।
ਹੂੰ, ਬੱਚਾ ਬਾਈ ਇਹਦੇ ਮਗਰ ਕੱਟਾ ਗਾ ਖੜਾ, ਚੈੱਕ ਕਰਵਾ ਨਾਲ ਚੈੱਕ ਕਰ ਲਓ। ਕੱਟਾ ਵੀ ਭਲਾ ਹੀ ਪਿਆ ਜੀ ਇਹਨਾਂ ਨਾਲ ਬਸ।
ਹਾਂਜੀ,
ਕਿਆ ਬਾਤ ਆ।
ਉਹ ਗਾਂ ਦਾ ਦੁੱਧ ਤੇ ਮਰਵਾ ਦਿਓ ਨਿਗਾਹ।
ਕੋਈ ਗੱਲ ਨਹੀਂ, ਉਧਰ ਵੀ ਆਪਾਂ ਮਰਵਾ ਨੇ। ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰੋ, ਇੱਕ ਨੰਬਰ। ਤੇ ਚਵਾਈ ਤੁਹਾਨੂੰ ਚੈੱਕ ਕਰਵਾਨੇ ਬਾਈ, ਬਹੁਤ ਚੰਗੀ ਗੱਲ ਹੈ। ਬਾਲਟੀ ਚੈੱਕ ਕਰੋ, ਛੱਲ ਕੇ ਰੱਖਤੀ ਕਰਮ ਵਾਲੇ ਨੇ। ਦੁੱਧ ਦਾ ਪਤਾ ਲੱਗਦਾ ਅਸਲ ਨਾ ਜੀ।
ਹਾਂਜੀ, ਦੁੱਧ ਚਿੱਟਾ ਬਿਲਕੁਲ ਡਾਕਟਰ।
ਹੂੰ, ਚਿੱਟਾ ਮੱਝਾਂ ਨਾਲ ਦਾ ਬਾਈ ਦੁੱਧ ਆ।
ਲੇਵਾ ਖਾਲੀ ਕਰ ਗਈ।
ਹੂੰ, ਲੈ ਲੇਵਾ ਵੀ ਆਪਾਂ ਚੈੱਕ ਕਰਵਾਨੇ ਆ, ਜਮਾ ਝਾੜ ਗਈ ਕਰਮ ਵਾਲੀ। ਤੇ ਨਗ ਸੀਗੇ ਵੀਰ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ।
ਆਹ ਝੋਟੀ ਡਾਕਟਰ ਦੇ ਪਹਿਲੇ ਸੂਏ ਦੀ ਤੋਕੜ ਦੇ।
ਠੀਕ ਹੈ ਜੀ, ਇਹ ਇਹਦੀ ਹੈਗੀ।
ਹਾਂਜੀ, ਇਹ ਤੋਂ ਪਹਿਲੇ ਸੂਏ ਦੁੱਧ ਇਹ ਝੋਟੀ ਆ।
ਠੀਕ ਹੈ ਜੀ, ਠੀਕ ਹੈ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।